ਤੇ ਬਾਬਾ ਜੀ, ਆਪਣੇ ਦਰਸ਼ਕਾਂ ਨੂੰ ਕੱਲ ਦਾ ਪ੍ਰੋਗਰਾਮ ਵੀ ਦੱਸ ਦਿਓ ਵੀ ਕਿਵੇਂ ਆ, ਕੀ ਗੱਲਬਾਤ ਆ।
ਕੱਲ ਦਾ ਪ੍ਰੋਗਰਾਮ ਮੈਂਬਰ ਆਏ ਆ, ਨਾਲੇ ਤਾਂ ਆਪਾਂ ਬੇਨਤੀ ਕੀਤੀ ਸੀ ਉਹਦੇ ਸੰਗਰਾਂਦ ਤੇ।
ਹਾਂ।
ਕੱਲ ਦਾ ਪ੍ਰੋਗਰਾਮ ਹੈ ਵੀ ਆਪਾਂ ਵਿੱਢਿਆ, ਨਾਲ ਤਾਂ ਸੰਗਤ ਨੇ ਸੇਵਾ ਕੀਤੀ ਹੈ ਮਾਇਆ ਦੀ, ਹਨਾ, ਵੀ ਚਲੋ ਸੰਗਤ ਦੇ ਭਲੇ ਲਈ, ਨਗਰ ਦੀ ਸੁੱਖ ਸ਼ਾਂਤੀ ਲਈ ਮਹਾਰਾਜ ਚਲੋ ਨਗਰ ਸੁੱਖ ਸ਼ਾਂਤੀ ਬਣਾ ਕੇ ਰੱਖਣ, ਹੈ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖੇ, ਆਪਦੇ ਨਾਲ ਮਹਾਰਾਜ ਜੋੜੇ।
ਹੂੰ। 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 ਹਾਂਜੀ। ਹਾਂ।
ਨਗਰ ਦੀ ਸੁੱਖ ਸ਼ਾਂਤੀ ਲਈ ਆਪਾਂ ਸਵੇਰੇ ਕਰਨਾ ਸੁਖਮਨੀ ਸਾਹਿਬ ਦਾ ਪਾਠ ਤੜਕੇ, ਮੰਨ ਕੇ ਚਾਰ ਕੁ ਸਵਾ ਚਾਰ ਵਜੇ ਪਾਠ ਸ਼ੁਰੂ ਕਰ ਲੂੰ ਤੇ ਆਪਾਂ ਸਾਢੇ ਕੁ ਛੇ ਵਜੇ ਅਰਦਾਸ ਕਰਾਂਗੇ ਸੁਖਮਨੀ ਸਾਹਿਬ ਦੇ ਪਾਠ ਦੀ ਸਵੇਰੇ ਸਾਢੇ ਛੇ।
ਅੱਛਾ ਜੀ। ਹੂੰ। ਸਵੇਰੇ ਜੀ ਸਾਢੇ ਛੇ ਵਜੇ?
ਨਾਲੇ ਤਾਂ ਉਦੋਂ ਨੂੰ ਸਾਰੇ ਆ ਜਾਣਗੇ।
ਹਾਂ।
ਉਦੋਂ ਬਾਅਦ ਚੋਂ ਆਪਾਂ ਸੰਗਤਾਂ ਲਈ ਭੁਜੀਆ ਬਦਾਣੇ ਤੇ ਚਾਹ ਦਾ ਲੰਗਰ ਕਰ ਦਿਆਂਗੇ ਤੜਕੇ ਤੜਕੇ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਪਹਿਲਾਂ ਤਾਂ ਤੇਰੇ ਸੇਵਾਦਾਰਾਂ ਨੂੰ ਬੇਨਤੀ ਹੈ ਵੀ ਆ ਕੇ ਫਿਰ ਚਾਹ ਚੂਹ ਬਣਾ ਲਿਓ, ਤੜਕੇ ਆ ਜਾਓ, ਆਪਾਂ ਪ੍ਰਬੰਧ ਜਿਹੜਾ ਕਰ ਲਾਂਗੇ।
ਠੀਕ ਹੈ ਜੀ। ਹਾਂ।
ਮੈਂ ਤਾਂ ਫਿਰ ਤੈਨੂੰ ਪਾਠ ਪੜ੍ਹਦਾ ਹੁਣ ਉਦੋਂ, ਚੱਲ ਆਪਣੇ ਬਰਾੜ ਹੋਣੀ ਹੋਣਗੇ ਇੱਥੇ, ਸਾਰਾ ਸਾਂਭ ਲੈਣਗੇ ਉਰੇ ਹੋ ਕੇ।
ਠੀਕ ਹੈ ਜੀ। ਹੂੰ।
ਠੀਕ ਹੈ।
ਠੀਕ ਹੈ ਜੀ।
ਤੇ ਬਾਕੀ ਮਾਲਕ ਭਲੀ ਰੱਖੇ ਯਾਰ, ਪਾਠ ਤਾਂ ਪੈਸੇ ਦੇ ਕੇ ਲੈ ਕੇ ਬਥੇਰੇ ਕਰਦੇ ਆ, ਇੱਕਦਮ ਕਰ ਦਿਆਂਗੇ, ਉਹ ਵੀ ਆਪਦੇ ਕਰਮਾਂ ਦੀ ਹੋਇਆ
ਹੂੰ। ਹਾਂ। ਹਾਂ। ਨਾ ਬਾਬਾ, ਫਿਰ ਹੁਣ ਬਸ ਸੰਗਤਾਂ ਨੂੰ ਇਹੀ ਅਪੀਲ ਆ ਵੀ ਸਵੇਰੇ ਸਾਢੇ ਛੇ ਵਜੇ ਭਾਈ।
ਨਾ। ਸਾਢੇ ਛੇ ਨਾ ਕਹਿ ਤੂੰ, ਮੈਂ ਤਾਂ ਕਹਿੰਦਾ ਵੀ ਜਦੋਂ ਪਾਠ ਸ਼ੁਰੂ ਹੋ ਗਿਆ ਤੁਸੀਂ ਸਵੇਰੇ ਸਦੇਹਾ ਉੱਠੋ ਯਾਰ, ਤਿੰਨ ਕੁ ਵਜੇ ਉੱਠਵਾ ਗੱਲ ਕੁਛ ਨਹੀਂ ਹੁੰਦਾ, ਸਵੇਰੇ ਸਦੇਹਾ ਉੱਠੋ।
ਕਿੰਨੇ ਵਜੇ? ਹਾਂ। ਨਾ ਉਹ ਸੰਗਤਾਂ ਨੂੰ ਕਿਵੇਂ ਅਪੀਲ ਕਰਨੀ ਹੈ ਜੀ, ਉਹ ਵੀ ਕਰ ਦਿਓ।
ਸੰਗਤਾਂ ਨੂੰ ਅਪੀਲ ਇਹ ਆ ਭਰਾਵਾ, ਹੁਣ ਸਾਢੇ ਛੇ ਤਾਂ ਅਰਦਾਸ ਹੋਣ ਲੱਗੂ, ਤੁਸੀਂ ਬਾਣੀ ਸੁਣੋ, ਵੱਡੀ ਚੀਜ਼ ਤਾਂ ਗੁਰਬਾਣੀ ਦੀ ਤਾਕਤ ਆ।
ਹੂੰ। ਹੂੰ। ਹੂੰ।
ਠੀਕ ਹੈ।
ਵੀ ਪਹੁੰਚੋ ਤੁਸੀਂ ਇੱਥੇ ਕਿੰਨੇ ਵਜੇ?
ਪਹੁੰਚੋ, ਮੰਨ ਕੇ ਚੱਲੇ ਪੰਜ ਕੁ ਵਜੇ ਤਾਂ ਪਹੁੰਚੋ ਨਾ, ਅੱਧਾ ਅੱਧਾ ਸੁਖਮਨੀ ਸਾਹਿਬ ਤਾਂ ਸੁਣੋ ਬਹਿ ਕੇ, ਐਂ ਤਾਂ ਘਰੋਂ ਘਰੀ ਵੀ ਸੁਣੀ ਜਾਓ ਸਪੀਕਰਾਂ 'ਚ, ਪਰ ਜਿਹੜਾ ਆਨੰਦ ਗੁਰੂ ਦੇ ਸਨਮੁਖ ਹੋ ਕੇ ਬਹਿ ਕੇ ਸੁਣਨ 'ਚ ਹੈ, ਗੁਰੂ ਨੂੰ ਸਮਰਪਿਤ, ਗੁਰੂ ਸਾਹਮਣੇ ਹੋਵੇ, ਉਹ ਐਂ ਲੱਗਦਾ ਹੁੰਦਾ ਮਹਾਰਾਜ ਆਪ ਬੋਲ ਰਹੇ ਨੇ।
ਠੀਕ ਹੈ ਜੀ, ਠੀਕ ਹੈ। ਹਾਂ। ਹੂੰ। ਹੂੰ। ਹੂੰ।
ਉਹ ਆਨੰਦ ਨਹੀਂ ਹੈਗਾ ਘਰੇ ਬਹਿ ਕੇ, ਉਹਦਾ ਆਪਦੇ ਕੰਮ ਧੰਦੇ ਬੰਦਾ ਰੁੱਝਿਆ ਰਹਿੰਦਾ।
ਬਸ ਸਹੀ ਗੱਲ ਆ ਜੀ।
ਤੇ ਅਪੀਲ ਤਾਂ ਤੇਰੇ ਦਰਸ਼ਕਾਂ ਨੂੰ ਭਰਾਵਾ ਇਹੀ ਹੈ ਵੀ ਤੜਕੋ ਸੁਨੇਹਾ ਉੱਠੋ, ਰੱਬ ਦਾ ਨਾਮ ਲੈ ਕੇ ਤੇ ਦਿਨ ਦੀ ਸ਼ੁਰੂਆਤ ਕਰੋ।
ਹੂੰ।
ਠੀਕ ਹੈ।
ਹੂੰ।
ਤੇ ਫੇਰ ਭਰਾਵਾ ਆਦਾ ਗੁਰੂ ਘਰੇ ਪਹੁੰਚੋ, ਬਾਣੀ ਸੁਣੋ, ਤੇ ਸਾਢੇ ਕੁ ਛੇ ਵਜੇ ਅਰਦਾਸ ਬੇਨਤੀ ਕਰ ਦਾਂਗੇ।
ਹੂੰ।
ਜਿੱਥੇ ਬੇਨਤੀ ਮੈਂ ਵੀ ਕਰਦਾ ਵੀ ਨਾਲ ਬੱਚਿਆਂ ਨੂੰ ਜ਼ਰੂਰ ਲਿਆਓ,
ਠੀਕ ਹੈ ਜੀ।
ਕਿਉਂਕਿ ਜਿੰਨਾ ਸਮਾਂ ਜਿਹੜੀ ਸਾਡੀ ਨਵੀਂ ਪਨੀਰੀ ਆ ਨਾ, ਹੁਣ ਜਿਵੇਂ ਤੂੰ ਕੋਸ਼ਿਸ਼ ਕਰਦਾ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਚੰਗੇ ਥਾਵੇਂ ਜੋੜਿਆ ਜਾਵੇ।
ਹੂੰ। ਹੂੰ। ਨਹੀਂ ਵੀ ਪਤਾ ਲੱਗੇ ਜੀ ਮਾੜੇ ਪ੍ਰਭਾਵ ਨਸ਼ਿਆਂ ਦਾ, ਮਾੜਾ ਵੀ ਹਨਾ ਸਿਹਤ ਨੂੰ।
ਹਾਂ, ਤੇ ਮੈਨੂੰ ਇੰਨਾ ਪਤਾ ਵੀ ਗੁਰੂ ਇੰਨਾ ਸਮਰੱਥ ਹੈ, ਗੁਰੂ ਪਹਿਲੀ ਗੱਲ ਤਾਂ ਮਾੜੇ ਰਾਹ ਤੇ ਜਾਣ ਹੀ ਨਹੀਂ ਦਿੰਦਾ।
ਹੂੰ। ਹੋਰ ਕੱਢ ਲੈਂਦਾ ਜੀ, ਆਹ ਕੱਢਿਆ ਤਾਂ ਹੈਗਾ ਗੁਰੂ ਨੇ ਮੈਨੂੰ।
ਠੀਕ ਹੈ। ਤੇ ਤੇ ਜੇ ਤੇ ਜਿਹੜਾ ਵਗ ਗਿਆ, ਤੇ ਜੇ ਜੇ ਕਿਤੇ ਮਹਾਰਾਜ ਨੇ ਇੱਕ ਵਾਰ ਵੀ ਯਾਦ ਕਰ ਲੈਣਾ ਉਹ, ਤੇ ਮਹਾਰਾਜ ਜੇ ਬੰਦਾ ਜਮਾ ਕਿਤੇ ਜਮਾ ਦਲਦਲ ਚ ਨਹੀਂ ਹੈਗਾ, ਦਲਦਲ ਚ ਆਪਾਂ ਕਹਿੰਦੇ ਨੇ ਵੀ ਯਾਰ ਜੇ ਮੋਢਿਆਂ ਤੱਕ ਡੁੱਬ ਗਿਆ ਹੁਣ ਨਹੀਂ ਨਿਕਲਦਾ।
ਹੂੰ। ਐਂ ਖਿੱਚ ਲੈਂਦਾ ਬਾਂਹ ਫੜ ਕੇ। ਹੂੰ। ਹੂੰ। ਹਾਂ।
ਮੈਂ ਕਹਿੰਦਾ ਜੇ ਤੁਹਾਡਾ ਇੱਕ ਬਾਲ ਵੀ ਸਿਰ ਦਾ ਬਾਹਰ ਰਹਿੰਦਾ ਨਾ,
ਬਾਬਾ ਵੈਂਟੀਲੇਟਰ ਤੋਂ ਐਂ ਚੱਕ ਲਿਆ ਮੈਨੂੰ, ਦੇਖ ਮੂਹਰੇ ਆਧਾਰ ਨਾਲ।
ਜੇ ਤੁਹਾਡੇ ਸਿਰ ਦਾ ਇੱਕ ਬਾਲ ਵੀ ਬਾਹਰ ਰਹਿੰਦਾ ਤੇ ਮਹਾਰਾਜ ਉੱਥੋਂ ਵੀ ਤੁਹਾਨੂੰ ਬਚਾ ਲੂ ਜੇ ਕਿਸੇ ਰੱਬ ਦਾ ਨਾਮ।
ਹੂੰ। ਹਾਂ। ਹਾਂ।
ਤੇ ਇਹੀ ਕੋਸ਼ਿਸ਼ ਹੈ ਵੀ ਦੁਨੀਆ ਨੂੰ ਮਹਾਰਾਜ ਨਾਲ ਜੋੜਿਆ ਜਾਵੇ।
ਹਾਂ।
ਮਹਾਰਾਜ ਨੇ ਡਿਊਟੀ ਲਈ ਹੈ ਭਾਈ ਸਾਡੀ, ਹੈਂ, ਅਸੀਂ ਆਪ ਦੀ ਡਿਊਟੀ ਨਿਭਾਉਂਦੇ ਹਾਂ ਭਰਾਵਾ, ਤੂੰ ਆਪ ਦੀ ਨਿਭਾ ਤੇ ਮਾਲਕ ਕਿਰਪਾ ਕਰੇ ਆਪਾਂ ਬੱਚਿਆਂ ਨੂੰ ਪਹਿਲਾਂ ਤਾਂ ਰੱਬ ਨਾਲ ਜੋੜੋ।
ਠੀਕ ਹੈ ਜੀ, ਵਧੀਆ ਜੀ। ਨਾ ਨਾ, ਵਧੀਆ ਜੀ, ਵਧੀਆ। ਹਾਂ।
ਮੈਂ ਵੀ ਕੋਸ਼ਿਸ਼ ਕਰਦਾ ਨੂੰ ਵੀ ਤੇਰੇ ਕੋਲ ਭੇਜਿਆ ਕਰੀ, ਉਹਨਾਂ ਨੂੰ ਕਿਹਾ ਮੈਂ ਭੱਜੇ ਭੱਜੇ ਜਾਇਆ ਕਰੋ ਠੀਕ ਹੈ ਨਾ।
ਨਾ ਨਾ, ਵਧੀਆ ਜੀ, ਵਧੀਆ। ਹਾਂ, ਬਸ ਠੀਕ ਹੈ ਜੀ।
ਪਰ ਇਹੀ ਬੇਨਤੀ ਹੈ, ਉਹ ਵੀ ਪਹੁੰਚਦੀ ਕਰਦੇ ਦਰਸ਼ਕਾਂ ਤੱਕ। ਅਸੀਂ ਤਾਂ ਖੈਰ ਬੜੇ ਵਾਰੀ ਕਰਤੀ, ਤੂੰ ਵੀ ਆਪ ਵੀ ਆਈ ਸਵੇਰੇ।
ਬਾ ਕਰਤੀ ਆਪਣੇ ਰੋਡ ਦੇ ਤੱਕ, ਆਪਣੇ ਰੋਡ ਤੇ ਦੇਖਦੇ ਨੇ ਜੀ, ਪਹੁੰਚਣਗੇ ਉਹਦਾ।
ਹਾਂ, ਤੂੰ ਸਵੇਰੇ ਆਪ ਵੀ ਆਈ।
ਪਹੁੰਚਿਓ ਭਾਈ, ਅਸੀਂ ਕਹਿੰਦੇ ਆ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਪਹੁੰਚਿਓ ਜੀ ਸਵੇਰੇ ਪੰਜ ਵਜੇ ਚੱਲ ਪੂ ਪਾਠ।
ਹਾਂ ਹਾਂ, ਸਵੇਰੇ ਆਪ ਵੀ। ਹੁਣ ਵਿੱਚ ਬਾਬਾ ਵਿੱਚ ਹੈ ਪ੍ਰੀਤ,
ਪਾਠ ਸੁਣਿਓ, ਉਹ ਤੋਂ ਬਾਅਦ ਫਿਰ ਸਾਢੇ ਛੇ ਵਜੇ ਨੂੰ ਬਾਬਾ ਕਹਿੰਦਾ ਅਰਦਾਸ ਕਰਾਂਗੇ। ਭੁਜਿਆ ਬਦਾਣਾ ਵੀ ਖਵਾਵਾਂਗੇ ਤੁਹਾਨੂੰ ਦੀਵਾਲੀ ਮੌਕੇ, ਮੂੰਹ ਵੀ ਮਿੱਠਾ ਕਰਾਵਾਂਗੇ ਤੁਹਾਡਾ।
ਹੈ ਪ੍ਰੀਤ, ਵਿੱਚ ਕਿਤੇ ਇੰਨਾ ਕਹਿੰਦੇ ਨੇ ਬਾਬਾ ਹੋਈ ਬਣਾ ਬੈਠਾ ਵਿੱਚ ਕਿਤੇ ਇੰਨਾ ਕਹਿੰਦਾ।
ਹਾਂਜੀ। ਹੈਂ, ਬਾਬੇ ਫਿਰ ਕੰਮ ਕਰਦੇ ਨੇ ਜੀ ਬਾਬੇ ਤਾਂ ਹੁਣ।
ਅਜੇ ਹੁਣ ਕੋਈ ਸੇਵਾਦਾਰ ਬਣੇ ਹੋਏ ਆ।
ਫਿਰ ਹੁਣ ਜੇ ਆਪਾਂ ਸੇਵਾਦਾਰ ਬਾਬਾ ਐਂ ਹੁੰਦਾ, ਮੈਂ ਵੀ ਐਂ ਬਣਾਉਣਾ, ਮੈਂ ਇੱਕ ਟੋਰ ਟੂਰ ਲਾ ਕੇ ਐਡਾ ਨਹੀਂ ਸੋਚੀਦਾ ਹੁੰਦਾ। ਆਪਾਂ ਕੰਮ ਦੇਖੋ ਵੀ ਕੀ ਕਰ ਰਹੇ ਹਾਂ, ਸੇਵਾ ਦੇਖੋ ਕਰਮਾਂ ਨਾਲ ਹੀ ਹੈ ਜੀ ਇਹ।
ਅੱਛਾ, ਚਲ ਐਂ ਤਾਂ ਮਾਲਕ ਦੀ ਮਿਹਰ ਆ। ਜਮਾ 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 ਪਾਠ ਤਾਂ ਇੱਕ ਗੱਲ ਗੱਲ ਹੋਰ ਆ ਨਾ, ਫਤਿਹ ਬੁਲਾਉਣਾ, ਗੱਲ ਹੋਰ ਆ, ਗੱਲ ਮੇਰੀ ਯਾਦ ਆ ਗਈ ਹੁਣ, ਕਹਿੰਦੇ ਨੇ ਰੱਖਣੀ ਨਹੀਂ ਚਾਹੀਦੀ।
ਚੰਗਾ ਜੀ, ਹੁਣ ਫਿਰ ਫਤਿਹ ਬੁਲਾ ਦਿਓ ਬਾਬਾ ਜੀ। ਬਾਬਾ ਜੀ ਫਤਿਹ। ਹਾਂ ਹੈਂ
ਟਰੈਕਟਰ ਲਿਆਓ ਇੱਕ ਵੀ। ਪਾਠ ਤਾਂ ਅਸੀਂ ਮਾਇਆ ਲੈ ਕੇ ਕਰਦੇ ਆ, ਤਨਖਾਹ ਲੈ ਕੇ, ਇਹ ਆਹ ਸੇਵਾ, ਅਸਲ ਸੇਵਾ ਆਨੰਦ ਵਾਲੀ ਤੇਰੀ ਮਾਲਕ ਦੇ ਦਰ ਤੇ।
ਹਾਂ, ਅੱਛਾ ਜੀ। ਹਾਂ, ਹੋਰ ਨਾ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਕੀ ਤੇ ਦਰਸ਼ਕਾਂ ਨੂੰ ਇਹੀ ਬੇਨਤੀ ਹੈ ਸਾਰੇ ਨਗਰ ਨੂੰ ਕਿ ਭਾਈ ਸਵੇਰੇ ਆਪਾਂ ਨਗਰ ਦੀ ਸੁੱਖ ਸ਼ਾਂਤੀ ਲਈ ਕਰਨਾ, ਤੇ ਆਪਾਂ ਪਹੁੰਚੀਏ, ਸੇਵਾ ਸੇਵਾ ਕਰੀਏ, ਗੁਰੂ ਦੀ ਬਾਣੀ ਸੁਣ ਕੇ, ਤੇ ਗੁਰਬਾਣੀ ਨੇ ਸਾਡੇ ਜੀਵਨ ਨੂੰ ਬਦਲਣਾ ਨਹੀਂ, ਸਾਨੂੰ ਤਾਰਨਾ।
ਹੂੰ। ਹਾਂ। ਹੂੰ। ਹਾਂਜੀ।
ਤੇ ਪਹੁੰਚੋ ਜ਼ਰੂਰ ਮਹਾਰਾਜ ਦੇ ਸਨਮੁਖ ਹੋਵੋ। ਇੱਕ ਤਿਉਹਾਰ ਹੈ ਬੰਦੀ ਛੋੜ ਦਿਵਸ, ਸ਼ਾਇਦ ਰੀਲ ਲੰਬੀ ਹੋ ਜੇ।
ਹੂੰ ਹੂੰ
ਬੰਦੀ ਛੋੜ ਦਾ ਅਰਥ ਕੀ ਸੀ? ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ, ਉਹ ਰਾਜੇ, ਉਹਨਾਂ ਦੀ ਜ਼ਿੰਦਗੀ ਨਰਕ ਤੀ ਜਮਾਂ।
ਹੂੰ। ਹਾਂਜੀ।
ਪਾਤਸ਼ਾਹ ਉੱਥੇ ਗਏ ਜਦੋਂ ਚਲੋ ਜਹਾਂਗੀਰ ਬਾਦਸ਼ਾਹ ਨੇ ਸਤਿਗੁਰੂ ਨੂੰ ਜੇਲ੍ਹ ਦੇ ਵਿੱਚ ਰੱਖਿਆ, ਰੱਖਿਆ ਧੋਖੇ ਨਾਲ ਸੀ, ਜੇਲ੍ਹ ਦੇ ਵਿੱਚ ਰੱਖਿਆ।
ਹੂੰ।
ਜੇਲ੍ਹ ਤੋਂ ਸਤਿਗੁਰੂ ਜਦੋਂ ਗਏ, ਗੁਰਬਾਣੀ ਦਾ ਫਰਮਾਨ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਹੈ
ਕਹਿੰਦੇ ਜਿੱਥੇ ਮੇਰਾ ਗੁਰੂ ਜਾ ਕੇ ਬਹਿ ਜਾਣ ਉੱਥੇ ਲਹਿਰਾਂ ਬਹਿਰਾਂ ਲੱਗ ਜਾਂਦੀਆਂ।
ਹੈ
ਉਹ ਜੇਲ੍ਹ ਸੁਰਗ ਬਣ ਗਈ ਸੀ, ਉਹ ਜੇਲ੍ਹ ਜੇਲ੍ਹ ਨਹੀਂ ਸੀ ਰਹੀ ਜਿੱਥੇ ਮੇਰਾ ਗੁਰੂ ਜਾ ਕੇ ਬਹਿ ਜੇ।
ਹੈ। ਹਾਂ। ਹਾਂਜੀ।
ਤੇ ਜਦੋਂ ਸਤਿਗੁਰੂ ਦੀ ਆਜ਼ਾਦੀ ਹੋਈ ਨਾ, ਕੈਦ ਚੋਂ ਰਿਹਾ ਕੀਤਾ ਗਿਆ, ਤੇ ਉਹ ਜਿਹੜੇ ਰਾਜੇ ਸੀਗੇ, ਉਹ ਰਾਜਾ ਨੇ ਵੇਖਿਆ ਵੀ ਜਿੰਨਾ ਸਮਾਂ ਪਾਤਸ਼ਾਹ ਇੱਥੇ ਸੀਗੇ ਸਾਡੀ ਜ਼ਿੰਦਗੀ ਸੁਰਗ ਸੀ, ਉਦੋਂ ਪਹਿਲਾਂ ਸਾਡੀ ਜ਼ਿੰਦਗੀ ਨਰਕਾਂ ਵਰਗੀ ਸੀ, ਵੀ ਅੱਜ ਜੇ ਪਾਤਸ਼ਾਹ ਇੱਥੋਂ ਬਾਗੇ ਨਾ ਵੀ ਸਾਡੀ ਜ਼ਿੰਦਗੀ ਫੇਰ ਨਰਕ ਬਣ ਗਈ।
ਹੂੰ ਹੂੰ ਹੂੰ।
ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਸਾਨੂੰ ਇਸ ਨਰਕ 'ਚ ਛੱਡ ਕੇ ਨਾ ਜਾਓ, ਜਾਂ ਤੁਸੀਂ ਵੀ ਇੱਥੇ ਸਾਨੂੰ ਨਾਲ ਲੈ ਕੇ ਜਾਓ।
ਹੈ ਹੈ।
ਤੇ ਗੁਰੂ ਐਸਾ ਹੈ ਜਿਹਦੀ ਗੁਰੂ ਕੇਰਾਵਾਂ ਫੜਦੇ ਨਾ, ਗੁਰੂ ਛੱਡਦਾ ਨਹੀਂ।
ਹਾਂ, ਹੋਰ ਸਹੀ ਗੱਲ ਹੈ ਜੀ।
ਤੇ ਗੁਰੂ ਪਾਤਸ਼ਾਹ ਨੇ ਰਾਜੇ ਨੂੰ ਕਿਹਾ, ਜਹਾਂਗੀਰ ਨੂੰ ਸੁਨੇਹਾ ਭਿਜਵਾਇਆ ਵੀ ਜੇ ਭਾਈ ਮੈਂ ਜਾਊਂਗਾ ਤੇ ਇਕੱਲਾ ਨਹੀਂ ਜਾਂਦਾ, ਸਾਰੇ ਨਾਲ ਜਾਣਗੇ ਮੇਰੇ।
ਹੂੰ
ਬਾਦਸ਼ਾਹ ਹੁੰਦੇ ਨੇ, ਬਾਦਸ਼ਾਹ ਦੇ ਵਜ਼ੀਰ ਚਤਰ ਚਲਾਕ ਹੁੰਦੇ ਨੇ, ਉਹਨੇ ਆਪਦੀ ਚਲਾਕੀ ਖੇਡੀ। ਪਰ ਮਹਾਰਾਜ ਦਾ ਫਰਮਾਨ ਹੈ ਵੀ ਕਹਿੰਦੇ ਜਿਹੜਾ ਚਲਾਕੀ ਖੇਡਾ, ਚਤਰਾਈਆਂ ਨਾਲ ਰੱਬ ਨਹੀਂ ਮਿਲਦਾ ਹੁੰਦਾ।
ਹੂੰ
ਉਹਨੇ ਚਤਰਾਈ ਖੇਡੀ, ਕਹਿੰਦਾ ਜੀ ਜਿੰਨੇ ਕੁ ਤੁਹਾਡਾ ਪੱਲਾ ਫੜ ਕੇ ਜਾ ਸਕਦੇ ਨੇ ਲੈ ਜਾਓ, ਬਵੰਜਾ ਰਾਜੇ ਸੀ ਪਹਾੜੀ ਮੌਕੇ ਦੇ ਉਸ ਟਾਈਮ ਜੇਲ੍ਹ ਦੇ ਵਿੱਚ, ਤੇ ਸਤਿਗੁਰੂ ਨੇ ਬਵੰਜਾ ਕਲੀਆਂ ਵਾਲਾ ਚੋਲਾ ਬਣਾਇਆ, ਬਵੰਜਾ ਦੇ ਬਵੰਜਾ ਗੁਰੂ ਕੱਢ ਕੇ ਲੈ ਕੇ ਆਇਆ।
ਹੂੰ ਹੂੰ ਹਾਂ।
ਇਹ ਗੱਲ ਯਾਦ ਰੱਖੋ, ਜੇ ਤੁਸੀਂ ਗੁਰੂ ਦਾ ਪੱਲਾ ਫੜਦੇ ਹੋ, ਇਹ ਨਹੀਂ ਤੈਂ ਫੜਿਆ ਜੋ ਉਹਨੇ ਫੜਿਆ ਵੀ ਉਹ ਰਹਿ ਜੂ ਤੇ ਉਹ ਤਰ ਜੂ।
ਹਾਂ ਹਾਂ
ਗੁਰੂ ਐਸਾ ਗੁਰੂ ਸਾਰਿਆਂ ਨੂੰ ਤਾਰਦਾ।
ਹਾਂ
ਜਿੱਦੇ ਗੁਰੂ ਛੱਡ ਕੇ ਕੱਢ ਕੇ ਲਿਆਉਂਦਾ ਨਾ, ਸਾਰੇ ਲਿਆਉਂਦੇ ਸੀ, ਗੁਰੂ ਬੰਦੀ ਛੋੜ ਹੈ, ਇਹ ਬੰਧਨ ਕੱਟ ਦਿੰਦਾ ਭਾਈ, ਇਹ ਬਚਾ ਲੈਂਦਾ।
ਹਾਂ ਹਾਂ,
ਜਿਵੇਂ ਤੈਨੂੰ ਬਚਾਇਆ, ਗੁਰੂ ਬੰਧਨ ਤੋੜਦਾ ਮਾੜੇ, ਪਰ ਰੌਲਾ ਗੁਰੂ ਦਾ ਪੱਲਾ ਫੜਨ ਦਾ।
ਸਹੀ ਗੱਲ ਹੈ ਜੀ। ਹੋਰ ਜੀ। ਹਾਂ ਹਾਂ, ਭਰੋਸਾ ਜੀ, ਜਿਵੇਂ ਆਪਾਂ ਕਹਿੰਦੇ ਹਾਂ ਗੁਰੂ ਦੇ ਭਰੋਸਾ।
ਇਹ ਹਾਂ, ਇੱਕ ਗੱਲ ਰੱਖੋ, ਉਹ ਢੱਡਰੀਆਂ ਵਾਲਾ ਬਾਬਾ ਧਾਰਨ ਵਾਲਾ ਹੁੰਦਾ, ਪੱਲੇ ਲੱਗ ਗਈ ਗੁਰੂ ਜੀ ਤੇਰੇ ਪੱਲੇ ਨਾਲ ਰਾਈ ਰੱਖਿਓ। ਬਸ ਇਹੀ ਅਰਦਾਸ ਕਰੋ ਵੀ ਸੱਚਾ ਪਾਤਸ਼ਾਹ ਪਹਿਲਾਂ ਤਾਂ ਸਾਨੂੰ ਪੱਲੇ ਦੇ ਨਾਲ ਲਾ, ਹੁਣ ਅਸੀਂ ਤੇਰਾ ਪੱਲਾ ਫੜਿਆ, ਸਾਡਾ ਪੱਲਾ ਛੱਡੀ ਨਾ, ਸਾਨੂੰ ਤਾਰ ਦੇ।
ਹਾਂ ਹਾਂ ਹਾਂ, ਐਂ ਕਹਿੰਦੇ ਆ ਜੀ ਬਾਬਾ ਜੀ ਆਪਾਂ ਆਪਾਂ ਤਾਂ ਦੋਨੇ ਟਾਈਮ ਇਹੀ ਗੱਲ ਕਰਦੇ ਹਾਂ ਜੀ, ਸ਼ੁਕਰਾਨਾ ਕਰਦੇ ਹਾਂ ਵੀ ਸ਼ੁਕਰ ਆ ਮਾਲਕਾ ਤੇਰਾ, ਬਸ ਐਂ ਰੱਖੀ।
ਬਸ ਇਹੀ ਅਰਦਾਸ ਤੇ ਇਹੀ ਆਪ ਮਨ ਸ਼ਬਦ ਦੇ ਮਨ ਵਿੱਚ ਰੱਖੋ। ਬਸ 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 ਇਹੀ ਬੇਨਤੀ ਹੈ, ਪਹੁੰਚੋ ਸਾਰੇ ਸਵੇਰੇ, ਮਹਾਰਾਜ ਕਿਰਪਾ ਕਰਨ।
ਹਾਂ, ਠੀਕ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।